ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲਦਾ ਰਹੇ। ਬਾਈ ਦਾ ਵਪਾਰ ਦਾ ਕੰਮ ਆ, ਰੂਟੀਨ 'ਚ ਪਸ਼ੂ ਆਉਂਦੇ ਹੈਗੇ ਤੇ ਸੇਲ ਹੋ ਕੇ ਜਾਂਦੇ ਹੈਗੇ। ਰੂਟੀਨ 'ਚ ਇਸ ਘਰੋਂ ਵੀਡੀਓ ਬਣਦੀਆਂ ਵਾ ਤੇ ਵੀਡੀਓ ਬਣਾਉਣ ਲਈ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਤਸੱਲੀ ਪਰਖ ਕਰਨਾ ਤੁਹਾਡਾ ਫਰਜ਼ ਬਣਦਾ, ਤੁਸੀਂ ਪੈਸੇ ਲਾਉਣੇ ਹੈਗੇ। ਜੇ ਸੂਏ ਸੋਇਆ ਪਊ ਦੋ ਟਾਈਮ ਚੋ ਕੇ ਲਿਜਾਓ, ਜੇ ਗੱਭਣ ਪਸ਼ੂ ਆ ਤਾਂ ਆਪਦਾ ਚੇਪਾ ਕੱਢ ਕੇ ਚੰਗੀ ਤਰ੍ਹਾਂ ਪਾਸ ਕਰਕੇ ਲਿਜਾਓ। ਜੇ ਕੋਈ ਤੋਕੜ ਗੱਭਣ ਪਸ਼ੂ ਆ ਤਾਂ ਉਹਦਾ ਚੈੱਕ ਪਾਸ ਕਰਾ ਕੇ ਲਿਜਾਓ, ਕਿਉਂਕਿ ਖੱਜਲ ਖੁਆਰੀ ਨਾਲੋਂ ਪਹਿਲਾਂ ਹੀ ਆਪਾਂ ਨੂੰ ਤਸੱਲੀ ਕੀਤੀ ਚੰਗੀ ਆ ਜੀ। ਆਓ ਕਰਦੇ ਆ ਬਾਈ ਨਾਲ ਗੱਲਬਾਤ ਤੇ ਲੈਂਦੇ ਆ ਪ੍ਰਪੋਜ਼ਲ ਤਿੰਨਾਂ ਵਹਿੜਾਂ ਬਾਰੇ। ਇੱਕ ਆ ਤਾਜੀ ਸੂਈ, ਇੱਕ ਆ ਡੱਬੀ ਵੱਛੀ 2 ਕੁ ਮਹੀਨੇ ਸੂਈ ਵੀ ਆ ਤੇ ਇੱਕ ਆ ਤੋਕੜ ਵਹਿੜ ਆ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ ਬਾਈ।
ਨਾਮ ਅਮਨਦੀਪ ਸਿੰਘ, ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਆ ਬਾਈ, ਇੱਕ ਮੈਂ ਸ਼ੁਰੂ ਕਰ ਲਿਆ ਵੀ ਤਾਜੀ ਸੂਈ ਤੋਂ ਜੀ। ਕਿਹੜਾ ਸੂਆ ਸੂਈ ਬਾਈ ਇਹ?
ਇਹ ਬਾਈ ਜੀ ਪਹਿਲਾ ਸੂਆ ਸੂਈ ਵੀ ਆ।
ਠੀਕ ਆ, ਠੀਕ ਆ ਜੀ।
ਇਹ ਲਗਭਗ ਇਹਨੂੰ 7-8 ਦਿਨ ਹੋ ਗਏ ਵੀ ਹਫਤਾ ਹੋ ਗਿਆ ਸੂਈ ਨੂੰ।
ਠੀਕ ਆ ਜੀ।
10 ਕਿਲੋ ਦੁੱਧ ਹੁਣ ਤਿਆਰ ਆ।
ਠੀਕ ਆ, ਕੰਡੇ ਵਾਲਾ ਜਿਹੜਾ।
ਹਾਂਜੀ, ਦੁੱਧ ਦੇ 13 ਕਿਲੋ ਕਰਜੇ, 14 ਕਰਜੇ।
ਠੀਕ ਆ, ਉਹ ਗੱਲ ਲਈ ਸੇਵਾ ਤੇ ਆ।
ਉਹ ਸੇਵਾ ਤੇ ਆਪਣੇ ਘਰੋਂ 10 ਕਿਲੋ ਚੋ ਕੇ ਲਿਜਾ ਸਕਦਾ।
ਠੀਕ ਆ ਜੀ। ਮਗਰ ਬਾਈ ਇਹਦੇ?
ਮਗਰ ਇਹਦੇ ਵੱਛਾ ਬਾਈ ਜੀ। ਮੂੰਹੋਂ ਚਾਰ ਦੰਦ ਆ ਜੀ ਇਹ।
ਠੀਕ ਆ, ਤੋਰ ਲਈ। ਠੀਕ ਆ, ਤੋਰ ਲਈ ਮਾੜਾ ਇੱਧਰ ਨੂੰ।
ਇਹ ਅੱਜ ਹੀ ਲਿਆਂਦੀ, ਥੋੜਾ ਜਿਹਾ ਵੀ ਓਪਰਾ ਕਰਦੀ ਆ।
ਠੀਕ ਆ, ਠੀਕ ਆ ਜੀ।
ਹਾਂਜੀ ਬਾਈ।
ਲਓ ਵੀ ਦੋਸਤੋ, ਬਾਈ ਦੱਸਦਾ ਵੀ 7-8 ਮਹੀਨੇ ਸੂਈ ਨੂੰ ਆ ਜਾਂ ਦੁੱਧ ਕੰਡੇ ਵਾਲੇ ਦੇ 8 ਕਿਲੋ ਆਗਾ। ਵੱਛੀ ਵਜਨ ਵਜਨ ਬਹੁਤ ਆਗਾ, ਨਿੱਗਰ ਨੁੱਗਰ ਚੰਗੀ ਆ। ਹਵਾਨਾ ਦੇਖੋ ਦੋਸਤੋ, ਹਵਾਨਾ ਬਹੁਤ ਚੰਗਾ, ਫਿਟਿੰਗ ਵਾਲਾ ਹਵਾਨਾ ਵਾ, ਕੋਈ ਟੁੱਟ ਮਨ ਲਮਕਵਾ ਹਵਾਨਾ ਨਹੀਂਗਾ। ਜ਼ਿਆਦਾ ਕੁਆਲਿਟੀ ਬਹੁਤ ਆ ਗਈ, ਤੁਸੀਂ ਦੇਖ ਸਕਦੇ ਹੋ ਕ੍ਰਾਸ ਬਰੀਡ ਚ ਆ, ਦੁੱਧ ਚਿੱਟਾ ਮੱਝਾਂ ਵਰਗਾ। 2 ਕੁ ਮਹੀਨੇ ਠੰਡ ਦੇ ਰਹਿ ਗਏ ਮਗਰ, ਜਨਵਰੀ ਤੇ ਫਰਵਰੀ ਗਾਂ ਗਰਮੀ 'ਚ ਗਰਮੀ ਦੁੱਧ ਨਜ਼ਾਰੇ ਦੇ ਦੂਗੀ ਤੁਹਾਨੂੰ ਇਹ, ਕਿਉਂਕਿ ਅੱਜ 7 ਮਹੀਨਿਆਂ ਦਾ ਸੂਈ ਨੂੰ ਆ ਹਜੇ। ਕੋਈ ਪਸ਼ੂ 15-16 ਦਿਨਾਂ ਤੋਂ ਮੈਲਾ ਮੂਲਾ ਮਾਰ ਕੇ ਫੇਰ ਦੁੱਧ ਜਾ ਕੇ ਆਉਂਦਾ ਵਾ, ਦੁੱਧ ਪਾ ਦੂਗੀ ਬਾਈ ਜਾਂਦਾ ਕੋਈ 13-14 ਕਿਲੋ। ਬਾਕੀ ਤੁਹਾਡੀ ਸੇਵਾ ਸੰਭਾਲ ਤੇ ਗੌਰ ਤੇ ਆ, ਜੇ ਤੁਸੀਂ ਜਾ ਕੇ ਤੂੜੀ ਤੇ ਬੰਨ੍ਹ ਦਿਓਗੇ ਤਾਂ ਇਹਨੇ 10 ਵੀ ਨਹੀਂ ਦੇਣਾਗਾ। ਹੱਥੀਂ ਚੁਆਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਆ, ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਇਹ ਸ਼ਾਮ ਦੀ ਚੁਆਈ ਚ ਅੱਧੇ ਬੜਾ ਦਿਨ ਪਿਆ ਵਾ, ਕਿਉਂਕਿ ਵੀਡੀਓ ਬਣਾਉਣ ਸਮਾਂ ਨੋਟ ਕਰ ਲਓ, ਹਜੇ 12 ਵੱਜ ਕੇ ਤੇ 17 ਮਿੰਟ ਹੀ ਹੋਏ ਆ। ਮਗਰ ਇਹਦੇ ਆ ਵੱਛਾ ਵਾ ਬਈ। ਉਹ ਚੁਆਈ ਚੁਈ ਸੀਲ ਆ
ਬਾਈ? ਚਵਾਈ ਚ ਸੀਲ ਆ, ਜਿੱਥੋਂ ਲਿਆਂਦੀ ਉਹਨਾਂ ਨੇ ਪਿਲਾਂ ਪੁਲਾਂ ਨਹੀਂ ਬੰਨੀਆਂ, ਨਿਆਣਾ ਨਹੀਂ ਪਾਉਂਦੇਗੇ। ਇਹ ਮੈਂ ਅੱਜ ਲਿਆ ਕੇ ਅੱਜ ਹੀ ਬੰਨੀਆਂ, ਮੈਂ ਦੋ ਟਾਈਮ ਚੋ ਕੇ ਲਿਆਇਆ।
ਅੱਛਾ ਜੀ, ਠੀਕ ਆ ਜੀ, ਠੀਕ ਆ। ਹੁਣ ਨਿਆਣਾ ਪਾਉਂਦੀ ਆ?
ਨਹੀਂ, ਨਿਆਣਾ ਦਾ ਪਵਾ ਲੂ ਬਾਈ ਯਾਰ, ਭੋਰਾ ਵੀ ਨੇ ਕੀਤਾਗਾ ਨਾ।
ਠੀਕ ਆ ਜੀ,
ਮੰਨ ਲਾ ਵੀ ਹੁਣ ਨਾ ਪਵਾਉਗੀ, ਹੋਰ 2 ਦਿਨਾਂ ਨੂੰ ਗਿੱਜ ਜੂਗੀ ਹਨਾ।
ਠੀਕ ਆ, ਠੀਕ ਹੈ, ਉਹ ਮਿਲ ਜਾਂਦੀ, ਵਧੀਆ ਮਿਲਦੀ ਆ।
ਹਾਂ, ਵਧੀਆ ਮਿਲਦੀ ਉਹਨਾਂ ਦੇ ਬਈ ਸੀਗੀਆਂ 8-10 ਗਾਈਆਂ ਉਹਦੇ ਵੀ, ਅਸੀਂ ਫਿਰ ਨਿਆਣਾ ਕਿੱਥੇ ਚੱਕਣ ਚ ਰਹਿ ਜਾਂਗੇ।
ਠੀਕ ਆ ਜੀ।
ਹਾਂਜੀ ਬਾਈ।
ਤੇ ਮੁੱਲ ਬਈ ਇਹਦਾ ਜਾਇਜ਼ ਆ?
ਮੁੱਲ ਇਹਦਾ ਬਾਈ ਬਾਹਲਾ ਕੋਈ ਭੰਨ ਤੋੜ ਨਾ ਕਰੇ, 42,000 ਰੁਪਇਆ ਫਿਕਸ ਆ ਜੀ ਇਹਦਾ, ਵਿੱਚੋਂ 500 ਰੁਪਇਆ ਛੋੜ ਹੋ ਜਾਊਗੀ।
ਠੀਕ ਆ, ਵਿੱਚੋਂ ਕੋਈ ਛੋੜ ਛੱਪਾ? ਠੀਕ ਆ ਜੀ, ਠੀਕ ਹੈ।
ਹਾਂਜੀ ਬਾਈ।
ਲਓ ਦੋਸਤੋ, 42,000 ਰੁਪਈਆ ਮੁੱਲ ਇਹਦਾ। ਪਹਿਲਣ ਵੱਛੀ ਆ, ਮੂੰਹ ਤੋਂ ਚਾਰ ਦੰਦ ਆ, ਫੇਸ ਕੁਆਲਿਟੀ ਚੈੱਕ ਕਰ ਲਓ ਤੁਸੀਂ, ਬਹੁਤ ਚੰਗੀ ਆ।
ਹਾਂਜੀ, ਵੇਖਣਾ ਤਾਂ ਦਿਖਾ ਵੀ ਦਿੰਨੇ ਆਪਣਾ ਦੰਦ, ਨਹੀਂ ਤਾਂ ਚਾਰ ਦੰਦ ਹੀ ਆ, ਰੀਜਨਲ ਚਾਰ
ਚਲੋ ਠੀਕ ਆ ਦੋਸਤੋ, ਬਾਈ ਕਿਉਂ ਧੱਕਾ ਕਰਨਾ ਪੈਣਾ ਪਸ਼ੂ ਨਾਲ, ਮੁੜ ਕੇ ਕਹੀਏ ਪਸ਼ੂ ਉੱਪਰ ਮਾਰਿਆ। ਜਿਹੜਾ ਵੀਰ ਆਊਗਾ ਇੱਥੇ ਘਰੇ ਦੰਦਾ ਆਪੇ ਚੈੱਕ ਕਰ ਲੂਗਾ ਆਪਦੇ ਆ ਕੇ। ਥਣਾ ਸਹਿਤ ਨੂੰ ਮੈਂ ਹੋਰ ਨੇੜੇ ਤੋਂ ਚੈੱਕ ਕਰਾ ਦਿੰਦਾ ਵਾ। ਠੰਡੀ ਸੀਲ ਆ ਗਈ, ਕਿਉਂਕਿ ਜੇ ਹੁਣ ਉਹ ਜੀ ਹੁੰਦੀ ਤਾਂ ਲੱਤ ਮਾਰ ਜਾਂ ਛਾਲ ਮਾਰ ਕੇ ਪਰਾਂ ਨੂੰ ਜਾਣਾ ਸੀਗਾ। ਮਗਰ ਇਸ ਦੇ ਆਹ ਵਾਲਾ ਬੱਚਾ ਵਾ।
ਨਾਲ ਮਸਲਾ ਹੀ ਨਹੀਂ ਹੁੰਦਾ ਬਈ। ਲੈ ਲੈ ਜਦੋਂ ਹਾਂ ਕੋਈ ਚੱਕਰ ਹੀ ਨਹੀਂ,
ਠੀਕ ਆ। ਲਓ ਦੋਸਤੋ, ਉਹ ਜੀ ਗੱਲ ਨਹੀਂ, ਮੈਂ ਚੱਕਰ ਹੀ ਕੋਈ ਨਹੀਂ, ਪਰ ਨਿਆਣਾ ਨਹੀਂ ਪਾਇਆ ਗਾਂ ਵਾਲਿਆਂ ਨੇ।
ਉਹ ਥੋੜਾ ਜਿਹਾ ਉਪਰਾ ਮੰਨਦੀ ਆ ਵੀ ਚੱਲ ਹਨਾ।
ਹਾਂ, ਨਿਆਣਾ ਨਹੀਂ ਪਾਇਆ ਤਾਂ ਨਿਆਊ ਉਹਦੀ ਠੰਡੀ ਸੀਲ ਚੋ। ਬਾਕੀ ਸੂਏ ਸੋਏ ਪਹੂ ਦਾ ਕਾਹਦਾ ਉੱਪਰਾ ਵਾ, ਤੁਸੀਂ ਦੋ ਟਾਈਮ ਦੇ ਚੋਲੋ ਬਾਈ ਦੇ ਘਰੇ, ਤਸੱਲੀ ਕਵੀ ਕਰ ਲੈਣੀ ਹੈਗੀ।
ਜਮਾਂ ਹੀ ਨਹੀਂ ਬਈ। ਲੈ
ਹਾਂ, ਠੰਡੀ ਸੀਲ ਤੇ ਦੇਖ ਸਕਦੇ, ਪਹਿਲਾਂ ਨਾਲ ਕੋਈ ਚੱਕਰ ਨਹੀਂ ਬਾਈਆਂ ਦਾ। ਮੁੱਲ ਸਿਰਫ 42,000 ਰੁਪਈਆ। 2 ਨੰਬਰ ਤੇ ਬਾਈ।
ਇਹਨੂੰ ਬਾਈ ਜੀ 1.5 ਤੋਂ 2 ਮਹੀਨੇ ਹੋ ਗਏ ਸੂਈ ਨੂੰ, ਮਗਰ ਇਹਦੇ ਵੱਛੀ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਜਿਹੜਾ ਬਹਿਣੀ ਵਾਲਾ ਥਾਣਾ ਮਗਰਲਾ ਅੱਧਾ ਜੀ, ਉਹ ਦੂਜਿਆਂ ਦੇ ਮੁਕਾਬਲੇ ਅੱਧਾ ਥਾਣਾ ਉਹ।
ਅੱਛਾ ਜੀ। ਠੀਕ ਆ, ਅੱਧਾ ਚੱਲਦਾ ਜਾਣੀ ਕਿ।
ਹਾਂਜੀ, ਨਾ ਕੋਈ ਭੂਰ ਨਾ ਛੱਟਾ, ਚਵਾਈ ਇਹਦੀ ਵੀ ਬਹੁਤ ਚੰਗੀ ਆ।
ਠੀਕ ਹੈ ਜੀ।
ਇਹਦੇ ਹੇਠਾਂ 7 ਕਿਲੋ ਦੁੱਧ ਆ।
ਕੰਡੇ ਵਾਲਾ।
ਹਾਂਜੀ, ਦੁੱਧ 9-10 ਕਿਲੋ ਕਰੂਗੀ, ਬਾਹਲੇ ਮਾੜੇ ਘਰੋਂ ਆਈ ਵੀ ਆ।
ਠੀਕ ਹੈ ਜੀ।
ਹਾਂਜੀ ਬਈ, ਮਗਰ ਇਹਦੇ ਆ ਵੱਛੀ ਆ ਜੀ,
ਮਗਰ ਇਹਦੇ ਬਾਈ। ਠੀਕ ਹੈ ਜੀ, ਕੱਢ ਲਈ ਬਾਹਰ ਨੂੰ। ਲਓ ਜੀ ਦੋਸਤੋ, ਬਾਈ ਦੀ ਇਮਾਨਦਾਰੀ, ਬਾਈ ਨੇ ਪਹਿਲਾਂ ਤਾਂ ਬਹਿਣੀ ਵਾਲਾ ਮਗਲਾ ਥਾਣ ਤੇ ਦੇਖਦਾ ਜਿਹੜਾ ਉਹ ਥੋੜ੍ਹਾ ਜਿਹਾ ਤਾਂ ਨੂੰ ਚੜਿਆ ਵਾ ਦਿਖਾਉਂਦੀ ਹੈਗੀ, ਉਹ ਅੱਧਾ ਵਾ। ਕੋਈ ਵੀਰ ਆਪਦਾ ਅੱਧਾ ਮੰਨ ਕੇ ਆ ਜੇ ਤੇ ਕੋਈ ਬੰਦਾ ਪੌਣਾ ਮੰਨ ਕੇ ਜਾਂ ਉਹਦਾ ਤਿੰਨ ਮੰਨ ਕੇ, ਉਹ ਤੁਹਾਡੀ ਸ਼ਰਧਾ ਵਾ, ਕਿਉਂਕਿ ਤੁਹਾਡੇ ਮੰਨਣ ਤੇ ਆ। ਕੱਦ ਕਾਠ ਚੰਗਾ ਵਾ, ਥੋੜ੍ਹੀ ਜਿਹੀ ਲਿੱਸੀ ਫਿੱਕੀ ਆ, ਕਿਉਂਕਿ ਬਾਈ ਕਹਿੰਦਾ ਉਹ ਮਾੜੀ ਸੇਵਾ ਵਾਲੇ ਘਰੋਂ ਆਈ ਹੈਗੀ। ਦੁੱਧ ਕੰਡੇ, ਅੱਛਾ ਜੀ, ਦੁੱਧ ਕੰਡੇ ਵਾਲਾ 7 ਕਿਲੋ ਥੱਲੇ ਇਹਦੇ ਬਾਈ ਨੂੰ ਤਾਂ ਬੋਦੀ ਵਾਲੀ ਹੈਗੀ।
ਤੂੜੀ ਖਾਂਦੀ ਆ ਜੀ ਵਿਚਾਰੀ ਕੱਲੀ।
ਬਾਕੀ ਨਹਾਏ ਨੂੰ ਹੁੰਦੀ ਚਮਕਣੀ ਸੀਗੀ ਵਹਿੜ, ਪਰ ਥੋੜ੍ਹੀ ਜਿਹੀ ਨਰਮ ਘਰੋਂ ਆਈ ਕਰਕੇ ਦੁੱਧ 7 9 ਕਿਲੋ ਤਾਂ ਬਾਈ ਦਾ ਵੱਧ ਜੂਗੀ।
9 ਕਿਲੋ ਦੁੱਧ ਦੀ ਗਾਰੰਟੀ ਆ ਬਈ, ਵਧੂਗੀ ਦੁੱਧ
ਸੇਵਾ ਸੰਭਾਲ ਚੰਗੀ ਗੌਰ ਕਰ ਲਓਗੇ, ਕਿਉਂਕਿ ਬਾਈ ਦਾ ਤਾਂ ਕੰਮ ਆ ਵੇਚਣ ਦਾ। ਬਾਈ ਦਾ ਅੱਜ ਲਿਆਇਆ, ਬਾਈ ਨੇ ਤਾਂ ਹੋਰ ਘੰਟੇ ਨੂੰ ਵੇਚ ਦੇਣੀਆਂ ਹੈਗੀਆਂ।
ਆਪਣੇ ਬਈ। ਇੱਕ ਆਈ ਨਾ ਹੁਣ ਆ ਗਾਂ ਵੀ ਜਿਹੜੇ ਧਲਿਆਰਾ ਪਾਇਆ ਹੁੰਦਾ, ਲਾਲ ਗਾਨੀ ਪਾਈ ਹੁੰਦੀ, ਚੁੰਨੀ ਪਾਈ ਹੁੰਦੀ ਹਨਾ, ਕਿੰਨੀ ਜਚਣੀ ਸੀ ਗਾਂ।
ਹਾਂਜੀ ਹਾਂਜੀ, ਚਮਕਣੀ ਸੀ, ਹਾਰ ਸ਼ਿੰਗਾਰ ਲਾਇਆ ਹੁੰਦਾ ਬਾਈ ਦਾ, ਚਮਕਣੀ ਸੀਗੀ, ਪਰ ਆਪਾਂ
ਹਾਂਜੀ, ਆਪਣੇ ਤਾਂ ਜੇ ਬਈ ਧਲਿਆਰੇ 'ਚ ਪਸ਼ੂ ਆ ਗਿਆ ਧਲਿਆਰੇ ਦੇ ਨਾਲ, ਸੰਗਲ 'ਚ ਆ ਗਿਆ ਸੰਗਲ 'ਚ ਹੀ ਦੇਣਾ।
ਠੀਕ ਹੈ ਜੀ। ਤੇ ਇਹਦਾ ਮੁੱਲ ਬਾਈ ਜਾਇਜ਼ ਆ,
ਇਹਦਾ ਮੁੱਲ ਬਈ ਜਮਾ ਫਿਕਸ 16,000 ਰੁਪਿਆ, ਮਾਨਤਾਨ ਰੁਪਈਆ 500 ਛੋਟ ਹੋ ਜਾਊਗੀ ਬਈ।
ਵਿੱਚੋਂ ਮਾਣ ਤਾਣ ਕੋਈ?
ਵੱਛੀ ਦਿਖਾ ਦਿਓ ਜੀ, ਇਹਦੇ ਮਗਰ ਆ ਵੱਛੀ ਆ।
ਠੀਕ ਆ, ਦਿਖਾ ਦਿੰਦੇ। ਲਓ ਵੀ 16,000 ਰੁਪਈਆ ਮੁੱਲ ਆ। ਦੁੱਧ ਵੇਲੇ ਪੱਠਿਆਂ ਦਾ ਮੂੰਹ ਨਹੀਂ ਚੱਕਦੀ ਪਈਗੀ, ਤੇ ਵੇਖ ਲਓ ਵੀ ਉਹ ਜੇ ਘਰੋਂ ਆਈ ਵੀ ਹੈਗੀ, ਦੁੱਧ ਹੋਰ ਸੇਵਾ ਨਾਲ ਵੱਧ ਜੂਗੀ। ਮਗਰ ਇਹਦੇ ਆਹ ਵਾਲੀ ਵੱਛੀ ਹੈਗੀ, ਡੱਬੀ ਵੱਛੀ ਆ, ਮਗਰ ਬਾਦੀ ਮਾਰ ਹੋਈ ਹੈਗੀ। ਚੰਗੀ ਸੇਵਾ ਸੰਭਾਲ ਗੌਰ ਕਰ ਲਓਗੇ ਤਾਂ ਮਗਰ ਵੱਛੀ ਵੀ ਤਿਆਰ ਕਰ ਲਓਗੇ। ਮੁੱਲ ਸਿਰਫ 16,000 ਰੁਪਏ, ਵਿੱਚੋਂ 500 ਰੁਪਏ ਛੋੜ ਹੋ ਜੂਗੀ।
ਹਾਂਜੀ,
ਥਣਾ ਸੋਹਣਾ ਮੱਥੀ ਚਵਾਈ ਵਾਲਾ ਵਾ, ਮੁੱਠੀ ਵਾਲਾ ਥਾਣਾ ਤੁਸੀਂ ਦੇਖ ਸਕਦੇ ਹੋ ਦੋਸਤੋ। ਆ ਜਿਹੜਾ ਮਗਰ ਤਾਂ ਥੋੜਾ ਛੋਟਾ ਚਾਂ ਚੜਾਇਆ ਹੋਇਆ ਵਾ, ਇਹ ਅੱਧਾ ਥਾਣਾ ਇਹਦਾ। 3 ਨੰਬਰ ਦੱਸ ਦਈਏ ਬਾਈ।
3 ਨੰਬਰ ਨੂੰ ਬਈ ਜਿਹੜੇ ਪਰਿਵਾਰ ਤੋਂ ਆਪਾਂ ਲਈ ਉਹਨਾਂ ਨੇ ਤਾਂ ਕਿਹਾ ਵੀ ਗਾਰੰਟੀ ਆ ਸਾਡੀ ਗੱਭਣ ਦੀ 1.5 ਮਹੀਨੇ ਦੀ, ਪਰ ਆਪਾਂ ਜਮਾਂ ਪਿਓਰ ਖਾਲੀ ਕਰਕੇ ਦਿੰਨੇ ਆ ਜਮਾਂ ਵੀ, ਕਈ ਵਾਰੀ ਝੂਠ ਵੀ ਅਗਲਾ ਮਾਰ ਦਿੰਦਾ ਵੇਚਣ ਦਾ ਮਾਰਾ ਹਨਾ।
ਠੀਕ ਹੈ ਜੀ। ਠੀਕ ਹੈ ਜੀ। ਚਲੋ ਉਹ ਤਾਂ ਹੁਣ ਅਗਲੇ ਦੀ ਕਿਸਮਤ ਮੁਤਾਬਕ ਹਨਾ।
ਹਾਂਜੀ, 6 ਕਿਲੋ ਦੁੱਧ ਕੰਡੇ ਤੇ ਚੋਖ ਕੇ ਲਿਆ ਸਕਦਾ।
ਠੀਕ ਹੈ, ਥਣਾ ਦੀ ਓਕੇ ਬਾਈ।
ਥਣਾ ਦੀ ਮੈਂ ਨਾ ਬਈ ਯਾਰ ਲੱਖ ਵਾਲੀ ਗਾਂ ਨੂੰ ਨਹੀਂ ਉਹੋ ਜਿਹੀ ਚਵਾਈ ਹੋਣੀ ਜਿਹੜੀ ਆ 3 ਨੰਬਰ ਨੂੰ ਲੱਗੀ ਵੀ ਆ, ਇੰਨੀ ਚਵਾਈ ਚੰਗੀ ਆ।
ਠੀਕ ਹੈ ਜੀ, ਕੱਢ ਲਈ ਬਾਹਰ ਨੂੰ। ਲਓ ਵੀ ਦੋਸਤੋ, ਬਾਈਆਂ ਦਾ ਵੀ ਅਗਲੇ ਮਾਲਕ ਨੇ ਤਾਂ 1.5 ਮਹੀਨੇ ਦੀ ਬਣੀ ਹੋਈ ਆ, ਪਰ ਆਪਾਂ ਤਾਂ ਖਾਲੀ ਕਰਕੇ ਦੇਣੀ ਹੈਗੀ। ਕੱਦ ਘੜੇ ਦਾ ਹੀ ਵੱਡਾ ਹੀ ਆ, ਇਹ ਵੀ ਕ੍ਰੋਸ ਬਰੀਡ 'ਚ ਪੈਂਦੀ ਹੈਗੀ। ਦੁੱਧ ਹੋਊਗਾ ਚੱਟਾ ਮੱਝਾਂ ਵਰਗਾ। ਥਵਾਨਾ ਬਹੁਤ ਸੋਹਣਾ ਤੁਸੀਂ ਦੇਖ ਸਕਦੇ ਹੋਗੇ, ਹੱਥੀ ਚੁਆਈ ਵਾਲਾ ਤੇ ਮੁੱਠੀ ਵਾਲਾ ਥਾਣਾ, ਵਜਨ ਵੁਜਨ ਬਹੁਤ ਆ ਦੋਸਤੋ। ਉਹ ਕਹਿੰਦੇ 1.5 ਮਹੀਨੇ ਦੀ ਬਣੀ ਹੈਗੀ, ਪਰ ਆਪਾਂ ਤਾਂ ਬਾਈ ਜਮਾਂ ਖਾਲੀ ਕਰਕੇ ਦੇਣੀ ਹੈਗੀ। ਬਾਕੀ ਜਿਹੜਾ ਵੀਰ ਆਊਗਾ ਉਹ ਅੱਗੇ ਉਹਦੀ ਕਿਸਮਤ ਆ ਗਈ। ਦੁੱਧ ਕੰਡੇ ਵਾਲਾ 6 ਕਿਲੋ ਆ ਗਿਆ, ਥਾਣਾ ਦੀ ਜਮਾਂ ਡਨ ਆ ਗਈ।
ਥਣਾ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਦੋਸਤੋ। ਮਗਰਲੇ ਨਾਲ ਮਗਰ ਤੇ ਮੂਹਰਲੇ ਨਾਲ ਮੂਹਰਲੇ ਇੱਕੋ ਜਿਹਾ ਥਣ ਹੈਗਾ।
ਬਾਹਲੀ ਚਵਾਈ ਚੰਗੀ ਬਾਈ ਇਹਦੀ ਤਾਂ, ਮੂਲੋਂ ਹੀ ਚੰਗੀ ਆ।
ਹਾਂ, ਚਵਾਈ ਬਹੁਤ ਚੰਗੀ ਬਾਈ ਆ, ਥੋੜਾ ਡਰਦੀ ਆ ਮੇਰੇ ਉੱਪਰ ਇਹ ਕਰਦੀ ਹੈਗੀ। ਆ ਥਣ ਤੁਹਾਨੂੰ ਨੇੜੇ ਤੋਂ ਦਿਖਾਤੇ ਹੈਗੇ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਗੀ ਇਹਦੇ। ਮੁੱਲ ਬਾਈ ਇਹਦਾ?
ਮੁੱਲ ਇਹਦਾ ਬਾਈ ਜੀ ਜਮਾ ਫਿਕਸ 16,000 ਰੁਪਏ ਹੀ ਇਹਦਾ।
ਠੀਕ ਆ ਜੀ।
ਹਾਂਜੀ।
ਵਿੱਚੋਂ ਕੀ ਮਾਣ ਤਾਣ?
ਬਸ 500 ਰੁਪਏ ਛੋਟ ਹੀ ਹੋਣੀ ਆ ਬਾਈ ਆਪਾਂ ਨੂੰ। ਉਹੀ ਭੈਣ ਭਰਾ ਲਾਵੇ ਫੋਨ, ਇਹ ਨਾ ਕਵੇ ਕੋਈ 14 ਲੈ ਲਾ, 16 ਲੈ ਲਾ, 17 ਲੈ ਲਾ, ਹਨਾ ਵੀ ਜਿਹੜੀ ਚੀਜ਼ ਆਪਾਂ ਦੱਸਤੀ ਆਪਾਂ ਵੀ ਬਈ ਕੰਮ ਵਾਲੇ ਬੰਦੇ ਤੇ ਅਗਲਾ ਵੀ ਵਿੱਚੋਂ ਕੰਮ ਛੱਡ ਕੇ ਫੋਨ ਲਾਊਗਾ, ਹਨਾ।
ਠੀਕ ਆ। ਠੀਕ ਆ ਜੀ। ਹਾਂਜੀ ਹਾਂਜੀ ਠੀਕ ਆ ਜੀ।
ਹਾਂਜੀ ਬਾਈ।
ਲਓ ਵੀ ਦੋਸਤੋ, ਬਾਈਆਂ ਦਾ ਵੀ ਸਾਰੇ ਪਸ਼ੂਆਂ ਦੇ ਫਿਕਸ ਜਿਹੇ ਪ੍ਰਾਈਜ਼ ਹੀ ਆਗੇ। ਕੋਈ ਵੀਰ ਐਵੇਂ ਫੋਨ ਲਾ ਕੇ ਵੀ ਕੰਮ ਵਾਲਾ ਬੰਦਾ ਕੰਮ ਨਾ ਕੋਈ ਰੋਕੇ, ਵੀ ਜਿਹੜੇ ਪਸ਼ੂ ਜਨਰੇਟ ਕਰ ਲਿਆ ਉਹਨੇ ਜਿਹੜੀ ਦੇਣੀ ਹੈਗੀ, ਸਾਰੇ ਮਗਰ 5-500 ਰੁਪਏ ਛੋੜ ਜ਼ਰੂਰ ਹੋ ਜਾਊਗੀ। ਅੱਜ ਦੇ ਵੀਡੀਓ 'ਚ ਬਈ ਆਪਣੇ ਤਿੰਨ ਨਗ ਸੇਲ ਚੈੱਕ ਕਰਵੇਂ। ਬਹੁਤ ਚੰਗੀ ਪਹਿਲਾ ਸੂਆ ਸੂਈ ਵੀ ਵਹਿੜ, ਮਗਰ ਵੱਛਾ, ਦੁੱਧ 10 ਕਿਲੋ ਕੰਡੇ ਵਾਲਾ, ਅੱਜ ਹਫਤਾ ਸੂਈ ਨੂੰ ਹੋ ਗਿਆ, ਮੁੱਲ 42,000 ਵਿੱਚੋਂ ਛੋੜ ਹੋ ਜਾਊਗੀ। 2 ਨੰਬਰ ਤੇ ਐਚ ਆਪਣੇ ਡੱਬੀ ਵਹਿੜ ਆ ਗਈ, ਮਗਰ ਇਹਦੇ ਵੱਛੀ ਆ ਦੋਸਤੋ। ਦੁੱਧ ਜਿਹੜਾ ਕੰਡੇ ਵਾਲਾ ਇਹਦੇ 7 ਕਿਲੋ ਆ, ਇੱਕ ਥਣ ਥੋੜ੍ਹਾ ਜਿਹਾ ਘੱਟ ਆ ਇਹਦਾ, ਅੱਧਾ ਵਾ, ਮੁੱਲ ਸਿਰਫ 16,000 ਰੁਪਈਆ, ਇਹ 'ਚੋਂ ਵੀ ਛੋੜ ਹੋ ਜਾਊਗੀ। 3 ਨੰਬਰ ਤੇ ਕ੍ਰਾਸ ਬਰੀਡ ਦੀ ਵਹਿੜ ਆ, ਬਹੁਤ ਚੰਗੀ, ਵਜਨ ਵਜਨ ਬਹੁਤ ਹੈਗਾ, ਦੁੱਧ ਥੱਲੇ ਕੰਡੇ ਵਾਲਾ 6 ਕਿਲੋ ਆ, ਇਹਦੇ ਵੀ 16,000 ਛੋੜ ਛੱਪਾ ਹੋ ਜਾਊਗਾ। ਤਿੰਨਾਂ ਦਾ ਕੋਈ ਨਗ ਪਸੰਦ ਆਉਂਦਾ ਵਾ, ਤਿੰਨੇ ਨਗ ਹੀ ਸੂਏ ਸਵਾਏ ਆਗੇ। ਤੁਸੀਂ ਇਹ ਦੋ ਟਾਈਮ ਚੋ ਲਓ ਭਰਾ, ਚਾਰ ਟਾਈਮ ਚੋ ਲਓ, ਜੋ ਤੁਹਾਨੂੰ ਮਾਲਕ ਕਹਿੰਦਾ ਵਾ, ਤੁਸੀਂ ਤਸੱਲੀ ਕਰਕੇ ਲਿਜਾ ਸਕਦੇ ਹੋ ਜੀ। ਜੇ ਨਾ ਪਸੰਦ ਬਾਈ ਨਾਲ ਗੱਲਬਾਤ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।